ਮੈਂ ਜਦੋਂ ਆਪਾਂ ਜ਼ਬਾਨ ਕਰ ਲਈ ਹੈ ਨਾ, ਮੈਂ ਤੇਰੇ ਗਰੀਬ ਦੇ ਪੈਸੇ ਤੁਹਾਡੇ ਨਹੀਂ ਮਾਰਦਾ। ਇਹਨੇ ਇੱਕ ਦੋ ਬੰਦੇ ਤੋਂ ਫੋਨ ਵੀ ਕਰਾਏ ਆ।
ਹਾਂਜੀ।
ਇੱਕ ਤਾਂ ਕੋਈ ਮੁਲਾਜ਼ਮ ਸੀਗਾ। ਕੱਲਾ ਕੱਚਾ ਪੇਪਰ ਆ।
ਹਾਂ।
ਠੀਕ ਹੈ, ਉਹ ਇਹਨੂੰ ਮੈਂ ਉਹ ਵੀ ਮੇਰੇ ਕੋਲ ਹੀ ਪਿਆ ਵਾ, ਤੈਨੂੰ ਸਿੱਧੀ ਗੱਲ ਕਹਿਣਾ ਵਾ।
ਆਹੋ, ਉਹ ਕਹਿੰਦਾ ਕੋਈ ਪੇਪਰ ਤੇ ਹੈ ਨਹੀਂ, ਕਹਿੰਦਾ ਸਾਈਨ ਨਹੀਂ ਹੈਗੇ।
ਹਾਂ, ਪੇਪਰ ਵੀ ਮੇਰੇ ਕੋਲ ਹੀ ਪਿਆ ਵਾ।
ਹਾਂ।
ਢਾਬਾ ਨਹੀਂ ਪਾਇਆ ਬਿਜਲੀ ਘਰ ਕੋਲੇ?
ਬਿਜਲੀ ਘਰ ਕੋਲੇ ਹੈਗਾ ਢਾਬਾ, ਹਾਂ।
ਹਾਂ, ਉਹ ਕੁੜੀ ਵੀ ਆਇਆ, 20 ਪਹਿਲਾਂ ਦੇ ਗਿਆ, ਪਹਿਲਾਂ ਦਿੱਤਾ ਹੀ 10, 20 ਬਾਅਦ ਦਿੱਤਾ ਵਾ, ਠੀਕ ਆ।
30 ਆਇਆ ਹੋਇਆ ਵਾ।
ਹਾਂ, 30,000। ਮੈਂ ਨਹੀਂ, ਮੈਂ ਜਿਹੜੀ ਗੱਲ ਆਪਾਂ ਮੈਂ ਜਦੋਂ ਹਾਂ, ਮੈਂ ਤੈਨੂੰ ਜਿਹੜੀ ਗੱਲ ਆਪਾਂ ਛੋਟੀ ਆਪਾਂ ਜਿਹੜੀ ਗੱਲ ਮੈਂ ਕਦੇ ਆਪਾਂ ਗਲਤ ਕਰਨੀ ਨਹੀਂ।
ਸਹੀ ਆ। ਵੀ ਮੈਂ ਉਹਨੂੰ ਤੂੰ ਮੈਂ ਉਹ ਕਹਿੰਦਾ 30 ਆਇਆ ਵਾ, ਵੀ ਆਹ ਗੱਲ ਆ ਸਾਈ ਹੋਈ ਸੀਗੀ।
ਇਹ ਗੱਲ ਕੀ ਮੇਰੀ ਸੁਣ ਗੱਲ, ਮੈਂ ਤੁਹਾਨੂੰ ਦੱਸਦਾ, ਪੇਪਰ ਕਚਹਿਰੀਆਂ ਚ ਕਰਾਉਣਾ ਸੀ, ਜਿਹੜੇ ਬੰਦੇ ਨੇ ਲੋਨ ਗਾਂਹ ਤੋਂ ਪਿਆ ਵਾ, ਤੈਨੂੰ ਸਿੱਧੀ ਗੱਲ ਕਹਿਣਾ ਵਾ।
ਆਹੋ, ਉਹ ਕਹਿੰਦਾ ਕੋਈ ਪੇਪਰ ਤੇ ਹੈ ਨਹੀਂ, ਕਹਿੰਦਾ ਸਾਈਨ ਨਹੀਂ ਹੈਗੇ।
ਹਾਂ, ਪੇਪਰ ਵੀ ਮੇਰੇ ਕੋਲ ਹੀ।
ਦੋ ਕੁੜੀਆਂ, ਅਸੀਂ ਕਿਹਨੂੰ ਦੇਣਾ ਜੋੜ ਕੇ, ਹਨਾ? ਤੇ
ਓਏ।
ਇਹੀ ਕਿਹਾ, ਕੋਈ ਗੱਲ ਨਹੀਂ, ਜੇ ਤੇਰੀ ਉਧਰ ਸਾਈ ਗਈ ਹੈ, ਕੋਈ ਨਾ, ਮੈਂ ਤੈਨੂੰ ਆਪ ਕਰੂੰਗਾ, ਹਨਾ? ਜਵਾਬ ਇਹਨੂੰ ਕਦੇ ਵੀ ਨਹੀਂ ਦਿੱਤਾ। ਬੇਈਮਾਨ ਉਹ ਹੁੰਦਾ ਜਿਹੜਾ ਕਦੇ ਮੈਂ ਤਾਂ ਕਰਦਾ ਹੀ ਨਹੀਂ, ਹਨਾ?
ਝੂਠ ਮਾਰਦੇ।
ਸਾਡੇ ਹੈਗੀਆਂ ਦੋ ਕੁੜੀਆਂ, ਅਸੀਂ ਕਿਹਨੂੰ ਦੇਣਾ ਜੋੜ ਕੇ, ਹਨਾ?
ਬਹੁਤ ਗੱਲਾਂ ਕਰਦੇ ਏਦਾਂ।
ਅਸੀਂ ਨਹੀਂ ਕਿਸੇ ਨਾਲ ਬੇਈਮਾਨੀ ਕਰਨੀ।
ਦੇਖੋ।
ਕਿਉਂਕਿ ਨਵਾਂ ਨਵਾਂ ਜਦੋਂ ਆਪਾਂ ਦੁਬਾਰਾ ਕੰਮ ਰੀਸਟਾਰਟ ਕਰਦੇ ਹਾਂ, ਉਹਨੂੰ ਟਾਈਮ ਲੱਗਦਾ ਹੀ ਆ।
1.5 ਸਾਲ ਹੋ ਗਏ, ਡੇਢ।
ਥੋੜੇ ਜਿਹੇ ਔਖੇ ਆ।
ਦੂਜਾ ਸਾਲ ਚੱਲ ਪਿਆ, ਨੌਵਾਂ ਮਹੀਨੇ ਦੂਜਾ ਸਾਲ ਹੋ ਗਿਆ ਨਾ।
ਇਹਦਾ ਹੀ ਕਰਨਾ।
ਐਡੇ ਝੂਠ ਮਾਰਦੇ, ਐਡੇ ਝੂਠ ਮਾਰਦੇ ਆ।
ਰਾਤ ਪਈ ਨੇ ਦੇਖੀਆਂ ਤੜਕੇ ਦੇ।
ਅੱਛਾ ਅੱਛਾ, ਦੱਸਦਾ ਸੀ ਮੇਰੇ ਭਰਾ
ਮੈਂ ਕਹਿ ਕੇ ਆਇਆ, ਮੈਂ ਕਿਹਾ ਮੈਂ ਬਾਈ ਉਹਦੇ ਪੈਸੇ ਦੇਣੇ ਸੀ ਨਾ, ਕਹਿੰਦਾ ਹਾਂ ਤੂੰ ਕਹਿ ਗਿਆ ਸੀ ਵੀ ਮੈਂ ਜੇ ਨਾ ਲੋਨ ਹੈ ਮੋੜੂੰਗਾ। ਮੈਂ ਕਿਹਾ ਚੱਕ ਮੇਰੇ ਦਰਖਾਸਤ ਦੇ ਦੇ, ਦੇਖ ਲਓ ਉਹਨੇ। ਮੈਂ ਕੀ ਮਿਲ ਗਿਆ ਦਰਖਾਸਤ ਦੇ ਵਿੱਚ? ਉਹ ਜੇ ਉਹਨੇ ਮੇਰੇ ਤੋਂ ਸਾਈਨ ਕਰਾ ਲਏ ਨਾ ਇੰਦਰਜੀਤ ਨੇ, ਇੰਦਰਜੀਤ ਦਾ ਪਿੰਡ ਪਤਾ ਕਿਹੜਾ? ਜਿਹੜਾ ਲਿਖਦਾ ਸੀ ਦਰਖਾਸਤ, ਉਹ ਮੈਨੂੰ ਚੰਗੀ ਤਰ੍ਹਾਂ ਜਾਣਦਾ, ਪਿੰਡ ਬਿੰਦਰ ਦੇ ਘਰ ਮੰਡੀਲ ਵਾਲੇ ਦੇ ਨਾਲ ਰਹਿੰਦਾ।
ਠੀਕ ਹੈ।
ਮੈਂ ਤਾਂ ਕੱਲਾ ਕੱਲਾ ਲੋਕਲ ਜਗਰਾਉਂ ਚ ਬੰਦੇ ਆਏ, ਸਾਨੂੰ ਕਿਤੇ ਛੋਟਾ ਜਗਰਾਉਂ ਕਿਤੇ ਬਾਹਲਾ ਵੱਡਾ ਭੈਣ ਭੂਰਾ ਦਾ ਸ਼ਹਿਰ ਸੀ ਕਈ ਡੱਬੇ ਜਾਂਦਾ। ਇਹ ਚੀਜ਼ਾਂ ਇਹ ਮਾੜੀਆਂ ਹੁੰਦੀਆਂ ਨੇ ਬਾਈ, ਕਿਸੇ ਤੇ ਐਵੇਂ ਜਾ ਕੇ ਰੋਹਬ ਲਾਣਾ। ਜੇ ਹੁਣ ਉਹਨੇ ਮੇਰੇ ਸਾਈਨ ਕਰਾ ਲਏ ਸੀ, ਜਿਵੇਂ ਕਹਿੰਦਾ ਸੀ 25 ਤਰੀਕ ਨੂੰ 10 15 ਦੀ, 10 ਨੂੰ 15 ਦੀ, ਲੈ ਮੈਂ ਜਾ ਕੇ ਕੋਰਟ 'ਚ ਮੈਂ ਐਸਐਸਪੀ ਦੇ ਪੇਸ਼ ਹੋ ਕੇ ਕਿਸੇ ਨੇ ਮਾਗੋ ਇਹਨਾਂ ਨੇ ਸਿਫਾਰਸ਼ ਪਾ ਕੇ ਮੇਰੇ ਤੋਂ ਧੱਕੇ ਨਾਲ ਸਾਈਨ ਕਰਾਏ ਆ। ਕੀ ਕਰ ਲੈਂਦੇ?
ਮੈਂ ਉਹੀ ਤਾਂ ਕਹਿੰਦਾ।
ਜਦੋਂ ਆਪਣੇ ਕੋਲ ਕੋਈ ਸਬੂਤ
ਲੈ, ਕਹਿੰਦਾ ਮੈਂ ਕੋਰਟ 'ਚ ਕਹਿ ਦੇਣਾ ਸੀ ਵੀ ਮੇਰੇ ਧੱਕੇ ਨਾਲ ਸਾਈਨ ਕਰਾਏ ਆ। ਐਡਾ ਘਟੀਆ ਬੰਦਾ ਵਾ, ਐਡਾ ਘਟੀਆ। ਆ ਦੇਖ ਲਓ, ਪ੍ਰੂਫ ਆ ਮੇਰੇ ਕੋਲ। ਇਹ ਧੱਕੇ ਨਾਲ ਥਾਣੇ ਧੱਕੇ ਨਾਲ ਸਾਈਨ ਕਰਾਉਣਗੇ ਥਾਣੇ ਵਾਲੇ ਤੋਂ। ਐਡਾ ਘਟੀਆ ਬੰਦਾ, ਝੂਠਾਂ ਦੀ ਪੰਡ।